ਮਿੱਤਰੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਅਬਲਕ ਘੋੜੀ ਦਿਖਾਉਣ ਲੱਗੇ ਹਾਂ। ਕਾਲੀ ਅਬਲਕ ਆ, ਡਿਮਾਂਡ ਬਹੁਤ ਆ ਅੱਜ ਕੱਲ੍ਹ ਇਸ ਘੋੜੀ ਦੀ ਤੇ ਅਬਲਕ ਵੀ ਦੋਨੇ ਪਾਸਿਓਂ ਇੱਕੋ ਜਿਹੀ ਆ, ਚਾਰੇ ਪੈਰ ਲੱਤਾਂ ਇੱਕੋ ਜਿਹੀਆਂ ਚਿੱਟੀਆਂ ਨੇ, ਸਾਫ ਸੁਥਰੀ ਘੋੜੀ ਆ ਮਿੱਤਰੋ। ਅਬਲਕ ਆ, ਤੁਸੀਂ ਦੇਖ ਸਕਦੇ ਹੋ, ਦੋਨੇ ਪਾਸਿਓਂ ਇੱਕੋ ਜਿਹਾ ਚਿੱਟਾ ਪਾਣਾ। ਬਾਈ ਇਹਨੂੰ ਸੇਲ ਕਰ ਰਿਹਾ ਦੋਸਤੋ। ਸਾਰੀ ਵੀਡੀਓ ਐਂਡ ਤੱਕ ਸੁਣਿਓ, ਜਿੰਨੀ ਕੁ ਡਿਟੇਲ ਮਾਲਕ ਵੀਰਾਂ ਨੇ ਦੱਸੀ ਆ, ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਆਪਣੇ ਜਾਨਵਰ ਦੀ ਐਡ ਲਗਵਾਉਣੀ ਚਾਹੁੰਦਾ, ਆਪਣਾ ਜਾਨਵਰ ਘਰੇ ਬੈਠਾ ਸੇਲ ਕਰਵਾਉਣਾ ਚਾਹੁੰਦਾ, ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ। ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਤੁਸੀਂ ਆਪਣਾ ਜਾਨਵਰ ਦੋਸਤੋ ਸੇਲ ਕਰਵਾ ਸਕਦੇ ਹੋ। ਗੱਲ ਕਰਦੇ ਹਾਂ ਆਪਾਂ ਇਸ ਘੋੜੀ ਦੀ। ਚਾਲ ਚੂਲ ਤੁਸੀਂ ਦੇਖੋ, ਸਵਾਰੀ ਕਰਾਉਂਦੀ ਆ, ਅਰੇਬੀਆ ਚਾਲ ਆ, ਛੋਟੀ ਵੱਡੀ ਚਾਲ ਆ, ਸਪੱਟਾ ਸਪੋਟਾ ਐਨ ਓਕੇ ਆ ਘੋੜੀ ਸਾਰੇ ਪਾਸਿਓਂ ਚਾਲ ਚੂਲ ਦੀ। ਕਈ ਮਿੱਤਰ ਪਿਆਰੇ ਨਾ ਰਾਈਡਿੰਗ ਦੇ ਸ਼ੌਂਕੀ ਹੁੰਦੇ ਨੇ, ਉਹਨਾਂ ਲਈ ਵੀ ਬੈਸਟ ਆ ਤੇ ਬੱਚਿਆਂ ਲਈ ਬਰੀਡਿੰਗ ਲਈ ਵੀ ਵਧੀਆ ਘੋੜੀ ਆ ਦੋਸਤੋ। ਤੇ 60 ਇੰਚ ਹਾਈਟ ਆ ਦੋਸਤੋ, 5 ਸਾਲ ਘੋੜੀ ਦੀ ਉਮਰ ਆ, ਬਾਲ ਭੋਰੀਆਂ ਦੀ ਸਾਫ ਆ ਬਾਈ ਕਹਿੰਦੇ। ਮੌਕੇ ਤੇ ਦੋਸਤੋ ਘੋੜੀ ਇਹ ਖਾਲੀ ਆ ਤੇ ਅੰਦਰ ਦੀ ਬਾਈ ਕਹਿੰਦੇ ਬਿਲਕੁਲ ਸਾਫ ਸੁਥਰੀ ਆ। ਸਵਾਰੀ ਦੀ ਤੁਸੀਂ ਵੀਡੀਓ ਦੇਖ ਹੀ ਲਈ, ਚਾਲਾਂ ਸਾਰੀਆਂ ਨੇ ਇਹਦੇ ਵਿੱਚ। ਅਰੇਬੀਆ ਚਾਲ ਬਹੁਤ ਸੋਹਣੀ ਚਾਲ ਚੱਲਦੀ ਆ, ਛੋਟੀ ਵੱਡੀ ਚਾਲ ਹੈਗੀ ਆ ਦੋਸਤੋ ਘੋੜੀ ਦੇ ਵਿੱਚ ਤੇ ਸਪੱਟਾ ਵੀ ਬਹੁਤ ਚੰਗਾ ਭੱਜਦੀ ਆ ਘੋੜੀ ਇਹ। ਤੇ ਬਾਈ ਕਹਿੰਦੇ ਸਾਊ ਸੀਲ ਘੋੜੀ ਆ। ਜੇ ਕੋਈ ਮਿੱਤਰ ਪਿਆਰਾ ਖਰੀਦਣ ਦਾ ਚਾਹਵਾਨ ਆ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਆਪਾਂ ਬਾਈ ਦਾ ਵੀਡੀਓ ਦੇ ਵਿੱਚ ਦੇਤਾ। ਬਣਤਰਾਂ ਬੁਣਤਰਾਂ ਤੁਸੀਂ ਘੋੜੀ ਦੀਆਂ ਚੈੱਕ ਕਰ ਸਕਦੇ ਹੋ। ਸੋਹਣੀ ਸੁਨੱਖੀ ਘੋੜੀ ਆ ਦੋਸਤੋ, ਘਰੇ ਕਿਸੇ ਨੇ ਸ਼ੌਂਕ ਨੂੰ ਰੱਖਣੀ ਆ ਅਬਲਕ। ਬਾਈ ਦਾ ਪਿੰਡ ਆ ਦੋਸਤੋ ਚੋਟੀਆ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ। ਜੇ ਕੋਈ ਮਿੱਤਰ ਪਿਆਰਾ ਘੋੜੀ ਦੇਖ ਰਿਹਾ ਜਾਂ ਕਿਸੇ ਦੇ ਫਿੱਟ ਲੱਗਦੀ ਆ ਤਾਂ ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਇਹ ਘੋੜੀ ਖਰੀਦ ਸਕਦੇ ਹੋ। ਤੇ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਦਿੱਤਾ ਹੋਇਆ, ਆਪਣਾ ਨੰਬਰ ਵੀ ਚੱਲ ਰਿਹਾ। ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।